ਆਇਆ ਸੀ ਬਾਬਾ ਈਸ਼ਰ ਸਿੰਘ ਜੀ ਕੋਲੇ ਨਾਨਕ ਸਰ ਵਾਲੇ ਮਹਾਂਪੁਰਸ਼ਾਂ ਕੋਲੇ ਕੋਲੇ ਉੱਥੇ ਪੈਲੀ ਸੀ ਤੇ ਆ ਕੇ ਕਹਿੰਦਾ ਕੋਕੇ ਕਲਾਂ ਦਾ ਕਹਿੰਦੇ ਬਾਬਾ ਜੀ ਵੀ ਜ਼ਮੀਨ ਪਤਾ ਨਹੀਂ ਕੀ ਬਣਿਆ ਸਮਾਂ ਕਿ ਜ਼ਮੀਨ ਕਲਰ ਹੋ ਗਈ ਕਲਰ ਭਾਵ ਜਿਹੜੀ ਤੇ ਵਿੱਚ ਫਸਲ ਹੀ ਨਹੀਂ ਹੁੰਦੀ ਜ਼ਮੀਨ ਕਲਰ ਹੋ ਗਈ ਹੈ ਮੈਂ ਲੁリアਣੇ ਖੇਤੀਬਾੜੀ ਯੂਨੀਵਰਸਿਟੀ ਵਿੱਚ ਮਿੱਟੀ ਚੈੱਕ ਕਰਾ ਕੇ ਦੇਖ ਲਈ ਹੈ ਕਹਿੰਦੇ ਜ਼ਮੀਨ ਉਪਜਾਊ ਨਹੀਂ ਹੋਣੀ ਬਾਬਾ ਕਹਿੰਦੇ ਹੋਰ ਕੋਈ ਉਪਰਾਲਾ ਕਹਿੰਦੇ ਜੀ ਮੈਂ ਸਾਰੇ ਕਰਕੇ ਦੇਖ ਲੇ ਹਰ ਪਾਸੋਂ ਜਵਾਬ ਮਿਲਿਆ ਮੈਨੂੰ ਤੇ ਬਾਬਾ ਈਸ਼ਾ ਸਿੰਘ ਜੀ ਹੱਸ ਕੇ ਕਹਿੰਦੇ ਭਾਈ ਸਾਰੀਆਂ ਤੂੰ ਦਵਾਈਆਂ ਸਾਰੇ ਇਲਾਜ ਕਰਾ ਕੇ ਦੇਖ ਲੈ ਕਿ ਗੁਰੂ ਨਾਨਕ ਦੇ ਘਰ ਦੀ ਦਵਾਈ ਵਰਤੀ ਤੋਂ ਗੁਰੂ ਨਾਨਕ ਦੇ ਘਰ ਦੀ ਦਵਾਈ ਵਰਤੀ ਤੋਂ ਉਹ ਅੱਗੋਂ ਵਿਚਾਰਾ ਹੱਥ ਬੰਨ ਕੇ ਕਹਿੰਦਾ ਜੀ ਜ਼ਿਮੀਂਦਾਰ ਕਹਿੰਦੇ ਬਾਬਾ ਜੀ ਵੀ ਉਹ ਕਿਹੜੀ ਹੈ ਕਹਿੰਦੇ ਜਿਹੜੀਆਂ ਸੰਗਤਾਂ ਆਉਂਦੀਆਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਜਦੋਂ ਚਰਨ ਝਾੜਦਿਆਂ ਨੇ ਜਿਹੜੇ ਚਰਨ ਢੂੜ ਆ ਜਿਵੇਂ ਤੁਸੀਂ ਰੋਹ ਦਾ ਛੱਟਾ ਦਿੰਨੇ ਹੋ ਇੱਥੋਂ ਪਾ ਕੇ ਲੈ ਜਾ ਕਰ ਤੇ ਜਾ ਕੇ ਰੋਹ ਖੇਤ 'ਚ ਛੱਟਾ ਰਹਿਣਾ ਇਹਦਾ ਤੇ ਫੇਰ ਸਾਸ ਸੰਗਤ 500 ਦਿਨ ਹੋਏ ਤੇ ਆਇਆ ਬਾਬਾ ਜੀ ਕੰਨ ਖੇਤ ਵਿੱਚ ਘਾਹ ਹਰਾ ਖੜਾ ਬਾਬਾ ਜੀ ਕੰਨ ਫੇਰ ਹੋਰ ਕੀ ਚਾਹੁੰਨਾ ਬਾਹ ਕੇ ਬੀਜਲਾ ਫਸਲ ਹੁਣ ਇਹ ਖੇੜ ਵਰਤ ਜਾਂਦੀ ਹੈ ਸਾਸ ਸੰਗਤ ਇਹਦੀ ਬਹੁਤ ਵੱਡਾ ਪ੍ਰਤਾਪ